ਅੱਜ ਮੈਂ ਗੱਲ ਕਰਨ ਲੱਗਾ ਆਪ ਜੀ ਦੇ ਅੱਗੇ ਇੱਕ ਐਸਾ ਸ਼ਖਸ ਜਿਹੜਾ ਸੱਤ ਸਮੁੰਦਰ ਪਾਰ, ਅੰਗਰੇਜ਼, ਜਿਹਦਾ ਨਾਮ ਆਰਨੋਲਡ ਟੋਇਨਬੀ ਹੈ। ਸਾਰੇ ਸਿੱਖ ਇਸ ਨਾਮ ਨੂੰ ਯਾਦ ਕਰ ਲਓ ਤੇ YouTube ਤੇ ਤੇ Google ਤੇ ਸਰਚ ਕਰੋ, "Who is Arnold Toynbee?" ਆਓ ਮੈਂ ਤੁਹਾਨੂੰ ਦੱਸਦਾ, ਆਰਨੋਲਡ ਟੋਇਨਬੀ ਇੱਕ ਮਹਾਨ ਸਕਾਲਰ ਹੈ ਜੋ ਕਿ ਬ੍ਰਿਟੇਨ ਦੇ ਵਿੱਚ ਪੈਦਾ ਹੋਇਆ ਹੈ। ਜਿਸ ਵੇਲੇ ਉੱਨੀ ਸੌ ਸੰਤਾਲੀ ਵਿੱਚ ਸਾਡਾ ਮੁਲਕ ਆਜ਼ਾਦ ਹੋਇਆ ਸੀ, ਉਸ ਵੇਲੇ ਆਰਨੋਲਡ ਟੋਇਨਬੀ ਟਾਈਮਜ਼ ਮੈਗਜ਼ੀਨ ਦੇ ਕਵਰ ਪੇਜ ਤੇ ਆ ਰਿਹਾ ਸੀ। ਉਹਨੇ ਇਕੱਈ ਕਲਚਰ ਪੂਰੇ ਵਰਲਡ ਦੇ ਜਿਹੜੇ ਨੇ ਸਟੱਡੀ ਕੀਤੇ, ਹਿੰਦੂਜ਼ਮ ਨੂੰ ਸਟੱਡੀ ਕੀਤਾ, ਕ੍ਰਿਸਚੀਅਨਿਟੀ ਨੂੰ, ਇਸਲਾਮ ਨੂੰ, ਹੋਰ ਬਹੁਤ ਵੱਖ-ਵੱਖ ਧਰਮਾਂ ਨੂੰ ਉਹਨੇ ਸਟੱਡੀ ਕੀਤਾ ਤੇ ਸਿੱਖੀਜ਼ਮ ਨੂੰ ਵੀ ਉਸਨੇ ਸਟੱਡੀ ਕੀਤਾ। ਹੁਣ ਜਦ ਕਿ ਉਹ ਇੰਨਾ ਮਹਾਨ ਸਕਾਲਰ ਸੀ, ਉਸ ਕੋਲ ਇੱਕ ਜਰਨਲਿਸਟ ਆਂਦੀ ਹੈ ਤੇ ਉਹ ਇੱਕ ਸਵਾਲ ਪੁੱਛਦੀ ਹੈ ਕਿ ਦੁਨੀਆ ਦਾ ਸਭ ਤੋਂ ਸੋਹਣਾ ਮਨੁੱਖ ਕੌਣ ਹੈ? ਉਹ ਦੋ ਮਿੰਟ ਲਈ ਅੱਖਾਂ ਬੰਦ ਕਰ ਲੈਂਦਾ ਹੈ ਤੇ ਜਵਾਬ ਦਿੰਦਾ ਹੈ ਕਿ ਜੋ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਖੂਨ ਤੱਕ ਸਾਬਤ ਸੂਰਤ ਹੈ, ਮਨ ਕਰਕੇ, ਤਨ ਕਰਕੇ ਜੋ ਪੂਰਾ ਖਾਲਸ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਹੈ, ਉਹ ਦੁਨੀਆ ਦਾ ਸਭ ਤੋਂ ਸੋਹਣਾ ਖੂਬਸੂਰਤ ਇਨਸਾਨ ਹੈ। ਕਮਾਲ ਹੈ। ਸੱਤ ਸਮੁੰਦਰ ਪਾਰ ਰਹਿਣ ਵਾਲਾ ਬੰਦਾ ਸਿੱਖ ਪ੍ਰਚਾਰਕ ਨਹੀਂ ਹੈ, ਪ੍ਰੀਚਰ ਨਹੀਂ ਹੈ। ਉਸ ਦਾ ਸਿੱਖੀਜ਼ਮ ਨਾਲ, ਪੰਜਾਬੀਅਤ ਨਾਲ ਕੋਈ ਵਾਹ ਵਾਸਤਾ ਨਹੀਂ ਹੈ, ਕੋਈ ਲੈਣਾ ਦੇਣਾ ਨਹੀਂ ਹੈ। ਉਹਨੇ ਇਕੱਈ ਕਲਚਰ ਦੁਨੀਆ ਦੇ ਸਟੱਡੀ ਕੀਤੇ ਨੇ, ਮਹਾਨ ਸਕਾਲਰ ਹੈ। ਦੁਨੀਆ ਉਸ ਦੀ ਐਜੂਕੇਸ਼ਨ ਦਾ, ਉਸ ਦੇ ਗਿਆਨ ਦਾ ਲੋਹਾ ਮੰਨਦੀ ਹੈ। ਉਹਨੂੰ ਅਗਰ ਕੋਈ ਜਰਨਲਿਸਟ ਸਵਾਲ ਪੁੱਛ ਰਹੀ ਹੈ ਕਿ ਦੁਨੀਆ ਦਾ ਸਭ ਤੋਂ ਖੂਬਸੂਰਤ ਇਨਸਾਨ ਕੌਣ ਹੈ, ਤੇ ਉਹ ਜਵਾਬ ਦੇ ਰਿਹਾ ਹੈ, ਇੱਕ ਸਿੱਖ, ਗੁਰੂ ਦਾ ਖਾਲਸਾ। ਫਿਰ ਉਹੀ ਜਰਨਲਿਸਟ ਦੁਬਾਰਾ ਸਵਾਲ ਕਰਦੀ ਹੈ ਕਿ ਦੁਨੀਆ ਦਾ ਸਭ ਤੋਂ ਬਦਸੂਰਤ ਇਨਸਾਨ ਕੌਣ ਹੈ? ਫਿਰ ਉਹ ਦੋ ਮਿੰਟ ਲਈ ਅੱਖਾਂ ਬੰਦ ਕਰ ਲੈਂਦਾ ਹੈ ਤੇ ਜਵਾਬ ਦਿੰਦਾ ਹੈ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਹੋਈ ਇਹ ਮੋਹਰ, ਇਸ ਨੂੰ ਕਤਲ ਕਰਾ ਲੈਂਦਾ ਹੈ, ਸਿਰ ਦੇ ਕੇਸ ਕਟਾ ਲੈਂਦਾ ਹੈ, ਮੂੰਹ ਤੇ ਦਾੜ੍ਹੀ ਕਟਾ ਲੈਂਦਾ ਹੈ, ਉਹ ਦੁਨੀਆ ਦਾ ਸਭ ਤੋਂ ਬਦਸੂਰਤ ਇਨਸਾਨ। ਜੇ ਗੱਲ ਸਮਝ ਆਈ ਤਾਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਜੀ।